ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਇੱਕ ਅਜਿਹਾ ਮਾਮਲਾ ਜੋ ਤੁਹਾਨੂੰ ਹੈਰਾਨ ਅਤੇ ਪਰੇਸ਼ਾਨ ਕਰਕੇ ਰੱਖ ਦੇਵੇਗਾ। ਦਰਅਸਲ ਇੱਕ ਸਹੇਲੀ ਵੱਲੋਂ ਆਪਣੇ ਹੀ ਸਹੇਲੀ ਦੇ ਘਰ ਨੂੰ ਉਜਾੜ ਕੇ ਰੱਖ ਦਿੱਤਾ ਹੈ। ਦਰਅਸਲ ਪਤੀ ਵੱਲੋਂ ਮਨਾ ਕੀਤਾ ਜਾਂਦਾ ਸੀਗਾ ਕਿ ਉਹ ਆਪਣੀ ਸਹੇਲੀ ਦੇ ਨਾਲ ਜ਼ਿਆਦਾ ਉੱਠੇ ਬੈਠੇ ਨਾ, ਜ਼ਿਆਦਾ ਗੱਲਬਾਤ ਨਾ ਕਰੇ, ਪਰ ਇਹ ਉਸ ਦੀ ਘਰਵਾਲੀ ਨੂੰ ਪਸੰਦ ਨਾ ਆਇਆ, ਜਿਸ ਤੋਂ ਬਾਅਦ ਆਪਣੀ ਸਹੇਲੀ ਦੇ ਨਾਲ ਮਿਲ ਕੇ ਇੰਨੀ ਬੇਰਹਿਮੀ ਦੇ ਨਾਲ ਪਤੀ ਦਾ ਕਤਲ ਕੀਤਾ ਗਿਆ ਹੈ ਕਿ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਪੂਰਾ ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਅਠਾਰਾਂ ਤਰੀਕ ਨੂੰ ਜਦੋਂ ਪਤੀ ਕੰਮ ਉੱਤੇ ਗਿਆ ਹੁੰਦਾ ਹੈ, ਘਰ ਨੂੰ ਵਾਪਸ ਆਉਣ ਦੀ ਤਿਆਰੀਆਂ ਦੇ ਵਿੱਚ ਹੁੰਦਾ ਹੈ, ਪਰ ਕਾਫੀ ਸਮਾਂ ਬੀਤ ਜਾਂਦਾ ਹੈ, ਘਰ ਨਹੀਂ ਆਉਂਦਾ, ਜਿਸ ਤੋਂ ਬਾਅਦ ਦੇ ਵਿੱਚ ਘਰਦਿਆਂ ਨੂੰ ਟੈਨਸ਼ਨ ਪੈ ਜਾਂਦੀ ਹੈ। ਪੁਲਿਸ ਤੱਕ ਮਾਮਲਾ ਪਹੁੰਚਾਇਆ ਜਾਂਦਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਜਾਂਦੀ ਹੈ ਸ਼ੁਰੂ, ਤਾਂ ਉਸ ਤੋਂ ਬਾਅਦ ਵੱਡੇ ਖੁਲਾਸੇ ਹੁੰਦੇ ਨੇ। ਦਰਅਸਲ ਲਗਾਤਾਰ ਇਹ ਅੱਖ ਜਿਹੜੀ ਹੈ ਆਲੇ ਦੁਆਲੇ ਲੋਕਾਂ ਦੀ ਇਸ ਉੱਤੇ ਸੀ ਕਿ ਪਤਨੀ ਵੱਲੋਂ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸ਼ੱਕ ਦੀ ਨਿਗਾਹ ਸਾਰਿਆਂ ਦੀ ਪਤਨੀ ਉੱਤੇ ਸੀ ਅਤੇ ਉਸ ਸਹੇਲੀ ਉੱਤੇ ਸੀ, ਅਤੇ ਜਦੋਂ ਪੁਲਿਸ ਵੱਲੋਂ ਉਸ ਦੀ ਪਤਨੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਵੱਲੋਂ ਇਸ ਪੂਰੀ ਕਹਾਣੀ ਤੋਂ ਪਰਦਾ ਚੁੱਕਿਆ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਸਹੇਲੀ ਜਿਹੜੀ ਹੈ ਤਾਂਤਰਿਕ ਵਿੱਦਿਆ ਸਿੱਖਦੀ ਸੀ, ਤੇ ਇਹ ਵੀ ਜਿਹੜੀ ਹੈ ਉਸ ਦੀ ਸਹੇਲੀ ਯਾਨੀ ਕਿ ਮ੍ਰਿਤਕ ਦੀ ਪਤਨੀ ਵੀ ਚੈ- ਜਿਹੜੀ ਉਸਦੇ ਨਾਲ ਕੰਮ ਸਿੱਖਣਾ ਚਾਹੁੰਦੀ ਸੀ, ਪਰ ਉਸਦੇ ਪਤੀ ਵੱਲੋਂ ਮਨਾ ਕਰ ਦਿੱਤਾ ਗਿਆ ਸੀਗਾ ਕਿ ਉਹ ਉਸਦੇ ਨਾਲ ਜ਼ਿਆਦਾ ਗੱਲਬਾਤ ਨਾ ਕਰੇ, ਉਹ ਉਸ ਤੋਂ ਪਰੇ ਰਹਿਣ ਦੇ ਲਈ ਕਹਿੰਦਾ ਹੁੰਦਾ ਸੀ। ਪਰ ਅਖੀਰ ਦੇ ਵਿੱਚ ਦੋਵਾਂ ਵੱਲੋਂ ਐਵੇਂ ਦੀ ਰਣਨੀਤੀ ਬਣਾਈ ਜਾਂਦੀ ਹੈ ਕਿ ਜਿਵੇਂ ਹੀ ਉਹ ਘਰ ਆਉਂਦਾ ਹੈ ਤਾਂ ਉਸਦੇ ਸਿਰ ਉੱਤੇ ਵਾਰ ਕੀਤਾ ਜਾਂਦਾ ਹੈ, ਜਿਸ ਦੌਰਾਨ ਉਸਦਾ ਘਰ ਵਾਲਾ ਜਿਹੜਾ ਬੇਹੋਸ਼ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਜਦੋਂ ਬੇਹੋਸ਼ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਹੋਰ ਵਾਰ ਕੀਤੇ ਜਾਂਦੇ ਨੇ, ਬੁਰੀ ਤਰੀਕੇ ਦੇ ਨਾਲ ਉਸ ਨੂੰ ਮਾਰਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਘਰ ਦੇ ਹੀ ਪਿਛਲੇ ਪਾਸੇ ਵੱਡਾ ਪੰਜ ਫੁੱਟ ਦਾ ਟੋਆ ਪੁੱਟ ਕੇ ਉਸ ਦੇ ਵਿੱਚ ਪੱਲੀ ਦੇ ਨਾਲ ਬੰਨ੍ਹ ਕੇ ਦਫਨਾ ਦਿੱਤਾ ਜਾਂਦਾ ਹੈ। ਇਹ ਸਾਰੇ ਖੁਲਾਸੇ ਜਿਹੜੇ ਨੇ ਪਤਨੀ ਵੱਲੋਂ ਕੀਤੇ ਗਏ ਨੇ। ਦਫਨਾ ਦਿੱਤਾ ਜਾਂਦਾ ਹੈ ਅਤੇ ਜਦੋਂ ਉਸ ਨੂੰ ਉਸ ਟੋਏ ਨੂੰ ਪੁੱਟਿਆ ਜਾਂਦਾ ਹੈ ਤਾਂ ਉਸ ਦੇ ਵਿੱਚ ਉਸ ਦੇ ਘਰ ਵਾਲੇ ਦੀ ਲਾਸ਼ ਨਿਕਲਦੀ ਹੈ। ਪੂਰਾ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ। ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਪੂਰਾ ਪਿੰਡ ਹੀ ਇਕੱਠਾ ਹੋਇਆ ਹੈ। ਲਗਾਤਾਰ ਜਿਹੜਾ ਟੋਆ ਪੁੱਟਿਆ ਜਾ ਰਿਹਾ ਅਤੇ ਜਦੋਂ ਟੋਆ ਪੁੱਟਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਪਿੰਡ ਵਾਸੀ ਵੀ ਜਿਹੜੇ ਨੇ ਹੈਰਾਨ ਅਤੇ ਪਰੇਸ਼ਾਨ ਰਹਿ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜੋ ਦੱਸਿਆ ਜਾ ਰਿਹਾ ਹੈ ਕਿ ਤਾਂਤਰਿਕ ਵਿੱਦਿਆ ਦਾ ਹੈ, ਕਿਉਂਕਿ ਉਸਦੀ ਸਹੇਲੀ ਤਾਂਤਰਿਕ ਵਿੱਦਿਆ ਸਿੱਖਦੀ ਸੀ, ਉਹ ਵੀ ਜਿਹੜੀ ਹੈ ਸਹੇਲੀ ਉਸਦੇ ਨਾਲ ਮ੍ਰਿਤਕ ਦੀ ਪਤਨੀ ਵੀ ਸਿੱਖਣਾ ਚਾਹੁੰਦੀ ਸੀ, ਪਰ ਪਤੀ ਵੱਲੋਂ ਮਨਾ ਕਰ ਦਿੱਤਾ ਜਾਂਦਾ ਸੀ, ਜਿਸ ਤੋਂ ਬਾਅਦ ਏਡੇ ਵੱਡੇ ਕਾਰਨਾਮੇ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ।
ਤੇ ਜੇ ਭਰਾ ਦੀ ਗੱਲ ਕੀਤੀ ਜਾਵੇ, ਮ੍ਰਿਤਕ ਦੀ ਪਤਨੀ ਦੇ ਭਰਾ ਦੀ ਗੱਲ ਕੀਤੀ ਜਾਵੇ, ਤਾਂ ਉਸ ਵੱਲੋਂ ਵੀ ਇਹ ਗੱਲ ਕੀਤੀ ਜਾ ਰਹੀ ਹੈ ਕਿ ਉਸ ਦੀ ਭੈਣ ਨੂੰ ਵੀ ਜਿਹੜੀ ਹੈ ਜਿਹੜੀ ਸਜ਼ਾ ਪੁਲਿਸ ਪ੍ਰਸ਼ਾਸਨ ਦੇ ਸਕਦਾ ਹੈ ਉਸ ਨੂੰ ਦਿੱਤੀ ਜਾਵੇ। ਤਾਂ ਦੱਸ ਦਿੰਦੇ ਹਾਂ ਕਿ ਪੁਲਿਸ ਵੱਲੋਂ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਇਹਨਾਂ ਦਾ ਮਾਮਲਾ ਇਹਨਾਂ ਉੱਤੇ ਮਾਮਲਾ ਦਰਜ ਕਰਕੇ ਹੁਣ ਇਹਨਾਂ ਤੋਂ ਹੋਰ ਵੱਡੇ ਖੁਲਾਸੇ ਜਿਹੜੇ ਨੇ ਹੋਣ ਦੀ ਸੰਭਾਵਨਾ ਹੈ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ ਜਿਹੜਾ ਹੈਗਾ ਤਲਵੰਡੀ ਸਾਬੋ ਤੋਂ ਸਾਹਮਣੇ ਹੈ, ਜਿੱਥੇ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜੀ ਹੈ ਸਨਸਨੀ ਫੈਲ ਚੁੱਕੀ ਹੈ ਕਿ ਕਿਸ ਤਰ੍ਹਾਂ ਪਤਨੀ ਵੱਲੋਂ ਆਪਣੇ ਹੀ ਸਹੇਲੀ ਦੇ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮ੍ਰਿਤਕ ਦਾ ਨਾਮ ਬਲਵੀਰ ਸਿੰਘ ਹੈ, ਜਿਸ ਦੀ ਪਤਨੀ ਸੁਖਵੀਰ ਸਿੰਘ ਸੁਖਵੀਰ ਕੌਰ ਦੱਸਿਆ ਜਾ ਰਿਹਾ, ਜਿਸ ਵੱਲੋਂ ਐਡੇ ਵੱਡੇ ਕਾਰਨਾਮੇ ਨੂੰ ਅੰਜਾਮ ਦਿੱਤਾ ਗਿਆ। ਤਾਂ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ, ਸੁਣਦੇ ਹਾਂ।
ਜੀ, ਕੀ ਨਾਂ ਤੁਹਾਡਾ?
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਤੇ ਆਉਣਾ ਬਾਜ਼ਾਰ ਗਿਆ ਜੀ।
ਕੀ ਲੱਗਦਾ ਸੀ ਤੁਹਾਨੂੰ?
ਸੁਖਵੀਰ ਕੌਰ ਦਾ ਭਰਾ ਜੀ।
ਹਾਂ, ਜਿਹੜਾ ਡੈੱਡ ਬੋਡੀ ਨਿਕਲੀ, ਇਹਦਾ ਕੀ ਲੱਗਦਾ?
ਇਹਦਾ ਜੀ ਮੇਰਾ ਭਣੋਈਆ ਜੀ। ਮੈਂ ਇਹ ਮਾਮਲਾ ਜੀ ਕੀ ਕਹਿ ਸਕਦੇ ਆ ਜੀ, ਇਹਨਾਂ ਦਾ ਮੰਨ ਕੇ ਚਲੋ ਵੀ ਕਾਫੀ ਚਿਰ ਤੋਂ ਆਉਣਾ ਜਾਣਾ, ਦੋ ਢਾਈ ਸਾਲ ਹੋ ਗਏ ਜੀ।
ਕੀ ਮਾਮਲਾ ਸੀ ਇਹ?
ਇਹ ਵੀ ਜਾਂਦੇ ਆਉਂਦੇ ਸੀ, ਉਹ ਵੀ ਆਉਂਦੇ ਜਾਂਦੇ ਸੀ, ਤੇ ਮੈਂ ਇਹਨਾਂ ਨੂੰ ਬਹੁਤ ਰੋਕਿਆ ਸੀਗਾ ਜੀ। ਉਹ ਪਹਿਲਾਂ ਘਰੇ ਲੜ ਪਏ ਸੀਗੇ। ਮੈਂ ਉਹਨਾਂ ਨੂੰ ਘਰੇ ਆ ਕੇ ਕਿਹਾ ਸੀਗਾ ਵੀ ਤੁਸੀਂ ਇਹ ਕੰਮ ਨਾ ਕਰੋ, ਵੀ ਤੁਸੀਂ ਬ- ਬੇਘਰ ਹੋਈ ਜਾਂਦੇ ਹੋ ਘਰੋਂ। ਉਹ ਮੈਂ ਇਹਨਾਂ ਨੂੰ ਕਿਹਾ ਤਾਂ ਲੜਿਆ ਮੇਰੇ ਨਾਲ, ਇਹ ਲੜ ਪਏ ਜੀ। ਮੇਰੇ ਤੋਂ ਦਸ ਹਜ਼ਾਰ ਰੁਪਈਆ ਲੈ ਲਿਆ ਇਹਨਾਂ ਨੇ, ਮੈਨੂੰ ਬੁਲਾਉਣੋਂ ਹਟ ਗਏ ਸੀ। ਤਿੰਨ ਸਾਲ ਹੋ ਗਏ ਜੀ ਮੇਰੇ ਨਾਲ ਵਰਤਦੇ ਨਹੀਂ ਸੀ। ਇਹਨਾਂ ਨੂੰ ਵੀ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ, ਮੈਂ ਕਿਹਾ ਵੀ ਤੁਸੀਂ ਮੇਰੇ ਤੋਂ, ਮੈਂ ਨਹੀਂ ਆਪਦੀ ਭੈਣ ਨਾਲ ਵਰਤਦਾ, ਤਾਂ ਮੈਂ ਕਿਹਾ ਵੀ ਤੁਸੀਂ ਇਹ ਗਲਤ ਕੰਮ ਨਾ ਕਰੋ, ਵੀ ਮੈਂ ਜੇ ਤੁਹਾਨੂੰ ਦੇਖ ਲਿਆ ਤਾਂ ਵੀ ਮੈਂ ਜਰਨਾ ਨਹੀਂ।
ਹੁਣ ਕੀ ਹੋਇਆ ਸੀ?
ਹੁਣ ਕੀ ਹੋਣਾ ਜੀ, ਮੈਂ ਇਹਨੂੰ ਫੋਨ ਲ- 'ਚ ਦੱਸਿਆ ਇਹਨਾਂ ਨੇ ਵੀ ਐਂ ਕਰਕੇ ਕੰਮ ਤੇ ਗਿਆ ਸੀ, ਇੱਥੋਂ ਗਾਇਬ ਹੋਇਆ ਬੰਦਾ। ਮੈਂ ਇਹਨਾਂ ਦੇ ਨਾਲ ਖੜਾ ਜੀ, ਹੁਣ ਵੀ ਮੈਂ ਇਹਨਾਂ ਦੇ ਨਾਲ ਆ। ਮੈਂ ਭਾਲ ਰਿਹਾ ਸੀਗਾ, ਇਹਨਾਂ ਨੂੰ ਪੁੱਛ ਰਿਹਾ ਸੀ। ਮੈਂ ਆਪਦੀ ਭੈਣ ਨੂੰ ਵੀ ਪੁੱਛਿਆ ਵੀ ਭੈਣੇ ਮੈਨੂੰ ਇਹ ਦੱਸ ਦਿਓ ਵੀ ਸਾਡਾ ਬਾਈ ਕਿੱਥੇ ਹੈ, ਠੀਕ ਹੈ, ਵੀ ਤੁਹਾਡੇ ਤੇ ਮੈਂ ਕੋਈ ਕਾਰਵਾਈ ਨਹੀਂ ਹੋਣ ਦਿੰਦਾ। ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਜੀ। ਮੈਂ ਇਹਨਾਂ ਨੂੰ ਵੀ ਪੁੱਛਿਆ, ਉਹਨਾਂ ਨੂੰ ਵੀ ਪੁੱਛਿਆ, ਇਹ ਵੀ ਮੈਨੂੰ ਹਜੇ ਇਹੀ ਕਹੀ ਗਏ, ਕਹਿੰਦੇ ਕਿ ਹੈਗਾ ਹੈਗਾ, ਭਾਲਾਂਗੇ ਅਸੀਂ, ਫਲਾਨੇ ਚੇਲੇ ਕੋਲੇ ਜਾਂਦੇ ਹਾਂ, ਫਲਾਨੇ ਬਾਬੇ ਕੋਲੇ ਜਾਂਦੇ ਹਾਂ, ਅਸੀਂ ਪਤਾ ਕਰਦੇ ਹਾਂ। ਇਹੀ ਕਹੀ ਗਏ ਆ ਮੈਨੂੰ ਜੀ। ਆਹ ਮੇਰੇ ਨਾਲ ਸਾਰਾ ਇਹਨਾਂ ਨੇ ਘਟਨਾ ਵਰਤੀ ਹੈ, ਜਿੰਨੀ ਮੇਰੇ ਨਾਲ ਵਰਤੀ ਹੈ।
ਹਾਂ।
ਮੈਂ ਸਜ਼ਾ ਤੇ ਇਹ ਵੀ ਤੁਹਾਨੂੰ ਕਹਿਣਾ ਜੀ ਵੀ ਸਖਤ ਤੋਂ ਸਖਤ ਮੇਰੀ ਭੈਣ ਨੂੰ ਸਖਤ ਡਿਊਟੀ ਦਿਓ ਵੀ ਠੀਕ ਹੈ, ਵੀ ਮੇਰੇ ਕੋਲੋਂ ਗੋਲੀ ਦਾ ਵੀ ਆਰਡਰ ਦਿਓ। ਮੈਂ ਤੁਹਾਨੂੰ ਇਹ ਕਹਿਣਾ ਵੀ ਮੇਰੀ ਉਹ ਅੱਜ ਤੋਂ ਬਾਅਦ ਭੈਣ ਨਹੀਂ, ਠੀਕ ਹੈ। ਜਿੰਨੇ ਮੇਰੇ ਬੱਚੇ ਆ, ਮੰਨ ਕੇ ਚੱਲ ਵੀ ਦੋ ਮੇਰੇ ਬੱਚੇ ਹੈਗੇ, ਉਹਨਾਂ ਨੂੰ ਮੈਂ ਪਾਲੂੰਗਾ, ਪੂਰਾ ਸਾਥ ਦੇਊਂਗਾ। ਮੈਂ ਇੰਨੇ ਵਿੱਚ ਸਭ ਜਨਤਾ 'ਚ ਕਹਿਣਾ, ਜਿੰਨਾ ਵੀ ਮੇਰਾ ਹੋ ਸਕੇ ਮੈਂ ਉਨਾ ਹੀ ਕਰੂੰਗਾ, ਠੀਕ ਹੈ।
ਜਾਣੀ ਕਿ ਕਤਲ ਤੁਹਾਡੀ ਭੈਣ ਨੇ ਕਰਾਇਆ?
ਹਾਂ, ਮੇਰੀ ਭੈਣ ਨੇ ਤੇ ਆਹ ਤੀਵੀਂ ਨੇ ਕੀਤਾ ਜੀ। ਇਹ ਦੋ ਇਹਨਾਂ ਨੇ ਕਤਲ ਕੀਤਾ ਇਹਨਾਂ ਦਾ ਰਲ ਕੇ, ਠੀਕ ਹੈ ਜੀ।
ਨਾ ਤੁਹਾਡਾ?
ਮੇਰਾ ਨਾਂ ਜੀ ਤਰਸੇਮ ਹੈ ਜੀ। ਮੈਂ ਮੰਨ ਕੇ ਜੋ ਜੋ ਮੁੰਡਾ ਬਲਵੀਰ ਸਿੰਘ ਹੈ ਜੀ, ਜਿਹਦੀ ਮੰਨ ਕੇ ਚੱਲ ਵੀ ਅੱਜ ਘਾਟ ਪਿੰਡ ਘਾਟ ਵਾਲੀ ਵਿੱਚ ਡੈੱਡ ਬੋਡੀ ਲੱਭੀ ਹੈ ਜੀ, ਮੈਂ ਉਹਦਾ ਭਤੀਜਾ ਜੀ।
ਕੀ ਮਾਮਲਾ ਸੀ ਐਕਚੁਅਲੀ?
ਮਾਮਲਾ ਇਹ ਹੈ ਜੀ, ਮੰਨ ਕੇ ਚੱਲੋ ਵੀ ਰੋਜ਼ ਦੀ ਤਰ੍ਹਾਂ ਜੀ ਉਹ ਕੰਮ ਤੋਂ ਕੰਮ ਤੇ ਜ਼ਿਆਦਾ ਜੀ ਅੱਠ ਵਜੇ ਜਾਂਦਾ ਜੀ ਤੇ ਨੌਂ ਵਜੇ ਕੰਮ ਤੇ ਮੰਨ ਕੇ ਚਲੋ ਉੱਥੇ ਲੱਗਿਆ ਪਿਆ ਸੀਗਾ ਜੀ।
ਹੂੰ
ਨੌਂ ਵਜੇ ਉਹਨੂੰ ਫੋਨ ਆਉਂਦਾ ਕੋਈ ਨੌਂ ਸਵਾ ਨੌਂ ਦੇ ਕਰੀਬ।
ਹੂੰ
ਪਹਿਲਾਂ ਤਾਂ ਉਹ ਜਵਾਬ ਦੇ ਦਿੰਦਾ ਜੀ ਵੀ ਮੈਂ ਨਹੀਂ ਆਉਂਦਾ।
ਹੂੰ
ਫਿਰ ਦੋ ਤਿੰਨ ਫੋਨ ਆਉਂਦੇ ਜੀ, ਫਿਰ ਉਹ ਕਹਿੰਦਾ ਵੀ ਚੱਲ ਮੈਂ ਆਉਣਾ।
ਹੂੰ ਹੂੰ ਕਿਹਨੇ ਬੁਲਾਇਆ ਫੋਨ, ਕਿਹਨੇ ਕਰਿਆ
ਫੋਨ? ਇੱਥੋਂ ਜੀ ਪ੍ਰੀਤ ਘਾਟ ਵਾਲੀ ਦੀ, ਉਸਨੇ ਫੋਨ ਕਰਿਆ ਜੀ ਵੀ ਤੂੰ ਆ, ਤੇ ਉਹ ਇੱਥੇ ਆਇਆ ਜੀ ਫਿਰ।
ਹੂੰ
ਤੇ ਉਦੋਂ ਬਾਅਦ ਅਸੀਂ ਕੋਈ ਲੋਕੇਸ਼ਨ ਕਢਾਈ ਜੀ, ਲੋਕੇਸ਼ਨ ਤੋਂ ਪਤਾ ਲੱਗਿਆ ਵੀ ਲੋਕੇਸ਼ਨ ਇੱਥੇ ਆ ਕੇ ਖਤਮ ਹੁੰਦੀ ਹੈ ਜੀ।
ਹੂੰ
ਸਾਨੂੰ ਸ਼ੱਕ ਹੋਇਆ ਵੀ ਇਹ ਘਾਟ ਵਾਲੀ ਦੇ ਵਿੱਚ ਹੀ ਹੈ।
ਹੂੰ
ਉਹ ਤੋਂ ਬਾਅਦ ਅਸੀਂ ਨੰਬਰ ਡਿਟੇਲ ਕਢਾਈ ਹੈ ਜੀ।
ਹੂੰ।
ਨੰਬਰ ਡਿਟੇਲ ਕਢਾਉਣ ਤੋਂ ਬਾਅਦ ਵੀ ਉਹਨਾਂ ਦਾ ਨੰਬਰ ਹੀ ਸੀਗਾ ਜੀ ਜਿਨ੍ਹਾਂ ਤੇ ਸਾਨੂੰ ਸ਼ੱਕ ਸੀਗਾ।
ਹੂੰ
ਉਹ ਸਾਰਾ ਨੰਬਰ ਜੀ ਦੋ ਢਾਈ ਸੌ ਕਾਲ ਹੋਈ ਹੈ ਜੀ, ਤੇ ਉਹ ਨੰਬਰ ਤੋਂ ਸਾਨੂੰ ਸ਼ੱਕ ਹੁੰਦਿਆਂ ਅਸੀਂ ਥਾਣੇ ਵਿੱਚ ਇਤਲਾਹ ਕਰੀ।
ਹੂੰ। ਹੂੰ
ਹਾਂਜੀ, ਉੱਥੇ ਅਸੀਂ ਅਹ, ਮੰਨ ਕੇ ਲਿਖਵਾਇਆ, ਐਫ ਆਰ ਆਈ ਕਰਵਾਈ ਜੀ। ਤੇ ਉਹ ਨਾਲੇ ਹੀ ਜੇਲ੍ਹ ਬਣੇ ਦਾ ਕੰਮ ਕਰਦੀ ਹੈ ਜੀ, ਠੀਕ ਹੈ ਜੀ। ਇੱਥੇ ਉਹਦੇ ਸੰਬੰਧ ਵਿੱਚ ਆਉਂਦੇ ਜਾਂਦੇ ਰਹਿੰਦੇ ਸੀਗੇ ਜੀ ਉਹ।
ਹੂੰ
ਉਹਨਾਂ ਦੇ ਨਾਲ ਮੰਨ ਲਓ ਦੋ ਤਿੰਨ ਸਾਲ ਦੇ ਸੰਬੰਧ ਸੀਗੇ ਜੀ, ਵੀ ਇਹਨਾਂ ਕੋਲੇ ਆਉਂਦੇ ਸੀ ਜੇਲ੍ਹ ਫਣੇ ਦੇ ਚੱਕਰ ਵਿੱਚ।
ਹੂੰ ਹੂੰ
ਤੇ ਹੁਣ ਮੰਨ ਕੇ ਚੱਲੋ ਜੀ ਇਹ ਬੋਡੀ ਬਰਾਮਦ ਹੋਈ ਹੈ ਜੀ, ਇੱਥੋਂ ਇਹਨਾਂ ਤੋਂ ਕਰਵਾਈ ਹੈ ਜੀ।
ਕਿਹਨੇ ਮਾਰਿਆ, ਕੀ ਗੱਲਬਾਤ ਹੈ?
ਮਾਰਿਆ ਪ੍ਰੀਤ ਨੇ ਜੀ, ਜੋ ਕਿ ਘਾਟ ਵਾਲੀ ਹੈ ਜੀ।
ਕਿਵੇਂ ਮਾਰਿਆ?
ਜੋ ਦੱਸਣ ਦੇ ਮੁਤਾਬਿਕ ਮੰਨ ਕੇ ਚੱਲੋ ਜੀ ਸਾਨੂੰ ਦੱਸਿਆ ਹੈ ਵੀ ਜੋ ਪੁਲਿਸ ਨੇ ਬਰਾਮਦ ਕਰਵਾਈਆਂ ਚੀਜ਼ਾਂ ਜੀ, ਉਹਨਾਂ ਤੋਂ ਪਤਾ ਲੱਗਦਾ ਵੀ ਇਹਨੇ ਪ੍ਰੀਤ ਨੇ ਇਹਦੇ ਸਿਰ ਵਿੱਚ ਪਹਿਲਾਂ ਪਾਵਾ ਮਾਰਿਆ ਜੀ, ਫਿਰ ਦਾਅ ਮਾਰਿਆ ਜੀ। ਉਦੋਂ ਬਾਅਦ ਉਹਨੇ ਮਾਰ ਕੇ ਜੀ ਆਪਦੇ ਮੰਨ ਕੇ ਚੱਲ ਵੀ ਜੋ ਉਹਦੇ ਫਾਦਰ ਸਾਹਿਬ ਆ ਜੀ, ਉਹਨਾਂ ਨੂੰ ਦੱਸਿਆ ਵੀ ਆਹ ਕੰਮ ਹੋ ਗਿਆ ਜੀ। ਉਹ ਤੋਂ ਬਾਅਦ ਉਹਨਾਂ ਨੇ ਟੋਆ ਪੱਟਿਆ ਜੀ ਇੱਥੇ, ਉਹ ਤੋਂ ਬਾਅਦ ਇੱਥੇ ਦੱਬਿਆ ਜੀ। ਉਹ ਤੋਂ ਬਾਅਦ ਬੋਡੀ ਹੁਣ ਪੁਲਿਸ ਪ੍ਰਸ਼ਾਸਨ ਨਾਲ ਆ ਕੇ ਜੀ ਬੋਡੀ ਬਰਾਮਦ ਕੀਤੀ ਜੀ।
ਹੂੰ ਤੁਹਾਡੀ ਮੰਗ ਕੀ ਹੈ? ਕਿੰਨੇ
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਸਾਨੂੰ।
ਹੂੰ। ਹੂੰ ਕਿੰਨੇ ਬੱਚੇ ਸੀ ਇਹਦੇ?
ਇਹ ਬੰਦੇ ਇਹਦੇ ਦੋ ਬੱਚੇ ਸੀ ਜੀ, ਇੱਕ ਦਾ ਨਾਮ ਬਲਵਿੰਦਰ ਸੀਗਾ ਜੀ, ਇੱਕ ਦਾ ਨਾਂ ਸੀ ਸਰਵਣ।
ਹੂੰ ਕਿ- ਕਿੱਡੇ ਕਿੱਡੇ ਕੁ ਬੱਚੇ?
ਉਹਦੇ ਬੱਚੇ ਜੀ ਇੱਕ ਤਾਂ ਹੈਗਾ ਜੀ ਅੱਠ ਨੌਂ ਸਾਲ ਦਾ, ਇੱਕ ਦਸ ਗਿਆਰਾਂ ਸਾਲ ਦਾ।
ਕੀ ਰੰਜਿਸ਼ ਕੀ ਮੰਨਦੇ ਹੋ ਤੁਸੀਂ, ਕੀ ਮਤਲਬ?
ਰੰਜਿਸ਼ ਜੀ ਇਹ ਚੇਲਪਣੇ ਦੇ ਚੱਕਰ ਵਿੱਚ ਹੀ ਇਹਨਾਂ ਨੇ ਕੋਈ ਬਲੀ ਚੜਾਈ ਹੈ ਜੀ।
ਰੰਜਿਸ਼ ਬਾਈ ਜੀ ਇਹ ਹੈ ਵੀ ਯਾਨੀ ਕਿ ਇਹ
ਬਾਈ ਜੀ, ਕੀ ਨਾਂ ਤੁਹਾਡਾ?
ਭਲਾਲ ਸਿੰਘ ਜੀ।
ਕਿਹੜਾ ਪਿੰਡ?
ਤਲਵੰਡੀ ਸਾਬੋ ਜੀ।
ਕੀ ਮਾਮਲਾ ਸੀ ਇਹ?
ਇਹ ਮਾਮਲਾ ਆਇਆ ਸੀਗਾ ਜੀ, ਇਹ ਕੰਮ ਤੇ ਸੀ ਕਚਹਿਰੀ 'ਚ ਜੀ।
ਕੀ ਨਾਂ ਇਹਦਾ?
ਬਲਬੀਰ ਸੀ।
ਤੁਹਾਡਾ ਕੀ ਲੱਗਦਾ?
ਮੇਰਾ ਭਰਾ ਜੀ। ਤੇ ਇਹ ਤੋਂ ਬਾਅਦ ਜੀ ਇਹਨਾਂ ਦੋ ਫੋਨ ਆਏ ਜੀ, ਇਹ ਦੂਜੇ ਫੋਨ 'ਚ ਇੱਥੇ ਆਏ ਜੀ ਇਹਨਾਂ ਕੋਲ ਜੀ।
ਕਿਹਦੇ ਕੋਲ?
ਇੱਥੇ ਜੀ ਪ੍ਰੀਤ ਘਾਟ ਵਾਲੀ, ਪ੍ਰੀਤ ਘਾਟ ਤੋਂ ਜੀ।
ਹੂੰ
ਤੇ ਇਹ ਤੋਂ ਬਾਅਦ ਜੀ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਕੀ ਨਹੀਂ ਕਰਿਆ ਜੀ।
ਹੂੰ
ਬੋਲ ਜੀ ਬੋਲ।
ਮੇਰਾ ਨਾਮ ਰਜਿੰਦਰ ਭੱਟੀ ਹੈ ਜੀ ਤੇ ਮੈਂ ਪ੍ਰਾਹੁਣਾ ਜੀ ਇਹਨਾਂ ਦਾ। ਤੇ ਇਹ ਅ, ਵੀ ਯਾਨੀ ਕਿ ਚੇਲਪੁਣੇ ਦੇ ਕੰਮ ਦੇ ਵਿੱਚ ਇੱਥੇ ਪਹਿਲਾਂ ਆਉਂਦੀ ਰਹਿੰਦੀ ਸੀਗੀ ਤੇ ਬਲਵੀਰ ਸਿੰਘ ਇੱਕ ਬਹੁਤ ਮਿਹਨਤੀ ਬੰਦਾ ਸੀਗਾ ਤੇ ਇਹਨੂੰ ਰੋਕਦਾ ਸੀਗਾ ਇਸ ਕੰਮ ਤੋਂ ਜੀ, ਤੇ ਰੋਕਦਾ ਸੀਗਾ, ਉਹ ਰੋਕਦੀ ਨਹੀਂ ਸੀ। ਇਸੇ ਰੰਜਿਸ਼ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਉਸੇ ਚੱਕਰ ਦੇ ਵਿੱਚ ਇਹਦੀ ਬਲੀ ਦਿੱਤੀ ਹੈ ਜੀ। ਇਹ ਵੱਢ ਟੋਕ ਕੇ ਜਿਹੜਾ ਨੱਪਿਆ ਨਾ, ਪਹਿਲਾਂ ਉਹਦੀ ਬਲੀ ਦਿੱਤੀ ਹੈ, ਬਾਅਦ ਦੇ ਵਿੱਚ ਇਹ ਨੱਪਿਆ ਜੀ।
ਤੇ ਇਹ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਵੀ ਯਾਨੀ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿੰਨੇ ਬੰਦੇ ਮੰਨ ਲਓ ਵੀ ਇਹਦੇ ਨਾਲ ਟੋਆ ਪਟਾਉਣ ਦੇ ਵਿੱਚ ਸੀ ਜਾਂ ਬਲੀ ਮਾਰਨ ਦੇ ਵਿੱਚ ਸੀ, ਉਹ ਸਾਰੇ ਬੰਦਿਆਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਕਿੰਨਾ ਡੂੰਘਾ ਟੋਆ ਪੱਟਿਆ ਹੋਇਆ ਇਹਨਾਂ ਨੇ?
ਇਹ ਟੋਆ ਪੰਜ ਫੁੱਟ ਹੋਊਗਾ ਜੀ ਘੱਟ ਤੋਂ ਘੱਟ, ਚਾਰ ਪੰਜ ਫੁੱਟ ਟੋਆ ਡੂੰਘਾ, ਉੱਤੇ ਦੇ ਕੰਡੇ, ਝਾਪੇ, ਲੱਕੜਾਂ, ਬਹੁਤ ਬਾਲੇ ਬੁੱਲੇ ਰੱਖੇ ਹੋਏ ਜੀ।
ਲੱਕੜਾਂ ਬਾਲੇ ਜੀ।
ਵੀ ਯਾਨੀ ਕਿ ਆਪਦੇ ਨਹੀਂ ਇਹਨਾਂ ਨੇ ਮੁੱਦਾ ਖਤਮ ਕਰਤਾ ਸੀ ਬਾਈ ਜੀ ਵੀ ਇਸ ਚੀਜ਼ ਦਾ ਕੋਈ ਵੀ ਅਹ, ਸੁਰਾਗ ਨਹੀਂ ਨਿਕਲੂਗਾ। ਪਰ ਜੋ ਪ੍ਰਸ਼ਾਸਨ ਆ, ਜੋ ਸਰਕਾਰ ਆ, ਪੁਲਿਸ ਆ ਤੇ ਪਿੰਡ ਆ, ਇਹਨੇ ਪੂਰਾ ਸਾਡਾ ਸਾਥ ਦਿੱਤਾ ਵੀ ਯਾਨੀ ਕਿ ਅ, ਸਾਡੇ ਨਾਲ ਲਕੀਰ ਨਾਲ ਕੁਛ ਨਾ ਕਢਾਈਆਂ ਤੇ ਪਤਾ ਲੱਗਿਆ। ਹਾਂਜੀ,
ਇਹਦੇ ਘਰ ਵਾਲੀ ਦਾ ਵੀ ਹੱਥ ਵਿੱਚ ਸੀ?
ਪੂਰਾ ਹੱਥ ਹੈ ਜੀ, ਪੂਰਾ ਪੂਰਾ ਹੱਥ, ਸਾਰਾ ਹੱਥ ਹੀ ਉਹਦਾ ਜੀ ਵਿੱਚ ਨਾਲ ਚੇਲੀ ਦਾ ਤੇ ਉਹਦਾ ਪੂਰਾ ਹੱਥ ਹੈ ਜੀ।
ਇਹਦੇ ਘਰ ਵਾਲੀ ਦਾ ਹੂੰ ਨਾ ਇਹ ਰੰਜਿਸ਼ ਕੀ ਮੰਨਦੇ ਤੁਸੀਂ?
ਰੰਜਿਸ਼ ਤਾਂ ਇਹੀ ਹੈ ਜੀ, ਬਸ ਉਹ ਰੋਕਦਾ ਸੀਗਾ, ਉਹ ਇੱਕ ਰੱਬ ਨੂੰ ਮੰਨਣ ਵਾਲਾ ਬੰਦਾ ਸੀ, ਗੁਰੂ ਘਰ ਜਾਣ ਵਾਲਾ, ਇਹ ਚੇਲੇ ਚਪਟਿਆਂ ਮਗਰ ਜਾਂਦੀ ਸੀਗੀ, ਆਹੀ ਇੱਕ ਰੰਜਿਸ਼ ਸੀਗੀ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਕ੍ਰਾਈਮ ਨੂੰ ਨੱਥ ਪਾਉਣ ਦੇ ਸੰਬੰਧੀ ਜਿਹੜਾ ਹੈਗਾ ਚਲਾਈ ਮੁਹਿੰਮ ਦੇ ਤਹਿਤ ਇਹ ਅੱਜ ਇੱਕ ਜਿਹੜਾ ਹੈਗਾ ਕੱਲ ਮਿਤੀ ਅਹ ਜਿਹੜਾ ਤੇਈ ਚੌ ਤੇਈ ਗਿਆਰਾਂ ਚੌਵੀ ਨੂੰ ਇੱਕ ਜਿਹੜਾ ਆ ਕੇ ਵਿਅਕਤੀ ਨੇ, ਜਿਹੜਾ ਪ੍ਰਹਲਾਦ ਸਿੰਘ ਨਾਂ ਦਾ ਹੈਗਾ, ਉਹਨੇ ਇੱਕ ਬਿਆਨ ਐਸਐਚਓ ਤਲਵੰਡੀ ਪਾਸ ਦਰਜ ਕਰਵਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ ਅਠਾਰਾਂ ਗਿਆਰਾਂ ਚੌਵੀ ਦਾ ਜਿਹੜਾ ਹੈਗਾ ਘਰੋਂ ਗਾਇਬ ਹੈ ਤੇ ਉਸ ਉਹਨਾਂ ਨੂੰ ਸ਼ੱਕ ਹੈ ਵੀ ਇਹ ਜਿਹੜਾ ਹੈਗਾ ਇਹਦੀ ਘਰ ਵਾਲੀ ਤੇ ਕੁਝ ਹੋਰ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਲਕੋ ਛੁਪੋ ਕੇ ਮਾਰ ਦੇਣ ਦੀ ਨੀਅਤ ਦੇ ਨਾਲ ਲਕੋ ਛੁਪੋ ਕੇ ਰੱਖਿਆ ਹੋਇਆ, ਜਿੱਤੇ ਕਾਰਵਾਈ ਕਰਦੇ ਹੋਏ ਐਸਐਚਓ ਸਾਹਿਬ ਤਲਵੰਡੀ ਨੇ ਇੱਕ ਮੁਕੱਦਮਾ ਨੰਬਰ ਦੋ ਸੌ ਦਸ ਬਟਾ ਚੌਵੀ ਅੰਡਰ ਸੈਕਸ਼ਨ ਇੱਕ ਸੌ ਚਾਲੀ, ਇੱਕ ਸੌ ਚਾਲੀ ਇੱਕ ਤਿੰਨ ਪੰਜ ਬੀਐਨਐਸ ਪੀਐਸ ਤਲਵੰਡੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਸੀ, ਜਿਹਦੇ ਤੇ ਫਿਰ ਇਹਨਾਂ ਨੇ ਅੱਗੇ ਕਾਰਵਾਈ ਕਰਦੇ ਹੋਏ ਬਹੁਤ ਘੱਟ ਸਮੇਂ ਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਤਕਨੀਕੀ ਜਿਹੜਾ ਹੈਗਾ ਸਹਾਰਾ ਲੈ ਕੇ ਜਿਹੜਾ ਹੈਗਾ ਟੈਕਨੀਕ ਦਾ, ਤੇ ਉਸ ਤੋਂ ਇਲਾਵਾ ਆਪਣੇ ਇਹਨਾਂ ਨੇ ਹਿਊਮਨ ਸੋਰਸਿਸ ਵਗੈਰਾ ਲਗਾਏ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਜਾ ਕੇ ਉਹਦੇ ਸੰਬੰਧ 'ਚ ਇਹ ਪਤਾ ਕੀਤਾ, ਜਿਹੜਾ ਉਹਦੇ ਵਿੱਚ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਵੀ ਇਹਦੀ ਜਿਹੜੀ ਹੈਗੀ ਹੈ ਘਰ ਵਾਲੀ ਸੁਖਵੀਰ ਕੌਰ ਵਾਈਫ ਆਫ ਬਲਬੀਰ ਸਿੰਘ ਮ੍ਰਿਤਕ, ਤੇ ਇਹਦੀ ਇੱਕ ਜਿਹੜੀ ਹੈਗੀ ਹੈ ਇਹਦੀ ਵਾਈਫ ਦੀ ਸਹੇਲੀ ਹੈਗੀ ਹੈ ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ, ਇਹਨਾਂ ਨੇ ਆਪਸ ਵਿੱਚ ਹਮਸ਼ਵਰਾ ਹੋ ਕੇ ਜਿਹੜਾ ਹੈਗਾ ਵੀ ਇਹਨੂੰ ਜਿਹੜਾ ਹੈਗਾ ਉਹ ਮਾਰ ਦਿੱਤਾ ਤੇ ਮਾਰ ਕੇ ਤੇ ਆਪਣੇ ਬਾਕੀ ਸਾਥੀਆਂ ਕੁਲਵਿੰਦਰ ਸਿੰਘ ਸਨ of Bhanga Singh ਵਾਸੀ ਨਾਰੰਗ, ਜਿਹੜਾ ਇਹਦਾ ਪਤੀ ਲੱਗਦਾ ਗੁਰਪ੍ਰੀਤ ਕੌਰ ਦਾ, ਤੇ ਲੀਲਾ ਸਿੰਘ ਸਨ of Tej Singh ਵਾਸੀ ਘਾਟਵਾਲੀ, ਇਹ ਇਹਦਾ ਪਿਤਾ ਲੱਗਦਾ ਹੈ। ਤੇ ਇੱਕ ਇਹਦੀ ਮਾਸੀ ਸੀਗੀ ਗੁਰਪ੍ਰੀਤ ਕੌਰ ਦੀ, Veerpal Kaur, Harvinder wife of Harvinder Singh, resident of Ghatwali. ਫਿਰ ਇਹਨਾਂ ਦੇ ਨਾਲ ਲੈ ਕੇ ਇਹਨਾਂ ਨੂੰ ਆਪਸ ਚ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਇੱਥੇ ਗੱਡਾ ਅਹ, ਪੱਟ ਕੇ ਇਹਨੂੰ ਜਿਹੜਾ ਹੈਗਾ ਉਹ ਉੱਥੇ ਦਬਾਤਾ, ਜਿਹਦੇ ਅਸੀਂ ਇਹਦੇ ਚ ਡੈੱਡ ਬੋਡੀ ਅੱਜ ਰਿਕਵਰ ਕੀਤੀ ਹੈ ਤੇ ਇੱਕ ਸੌ ਤਿੰਨ ਬੀ ਐਨ ਐਸ ਦਾ ਇਹਦੇ ਚ ਵਾਧਾ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ਣਾਂ ਜਿਹੜੀਆਂ ਹੈਗੀਆਂ, ਗੁਰਪ੍ਰੀਤ ਕੌਰ ਵਾਈਫ ਆਫ ਕੁਲਵਿੰਦਰ ਸਿੰਘ ਨਰ ਵਾਸੀ ਨਰੰਗ ਹਾਲ ਘਾਟਵਾਲੀ, ਤੇ ਇੱਕ ਇਹਦੀ ਮ੍ਰਿਤਕ ਦੀ ਘਰ ਵਾਲੀ ਸੁਖਵੀਰ ਕੌਰ, ਇਹ ਦੋਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਤੇ ਬਾਕੀ ਦੋਸ਼ੀਆਂ ਦੀ ਜਿਹੜੀ ਹੈਗੀ ਹੈ ਉਹ ਭਾਲ ਜਾਰੀ।
ਸਰ, ਇਹ ਤੁਸੀਂ ਕੈ ਫੁੱਟ ਡੂੰਘਾ ਦੱਬਿਆ ਸੀ ਤੁਸੀਂ ਗੱਡਾ ਪ੍ਰਸ਼ਾਸਨ ਨੇ ਕਰਵਾਇਆ ਹੈ, ਕਿੰਨਾ ਟੋਇਆ ਪੱਟਿਆ ਹੋਇਆ ਸੀਗਾ ਸਰ?
ਇਹ ਨੀਅਰ ਅਬਾਊਟ ਦੇਖੋ ਛੇ ਤੋਂ ਸੱਤ ਫੁੱਟ ਦੇ ਅਹ, ਤੱਕ ਜਿਹੜਾ ਹੈਗਾ ਇਹ ਡੂੰਘਾ ਸੀਗਾ, ਜਿਹੜਾ ਅਹ, ਜਿਹਦੇ ਵਿੱਚ ਇਹਨਾਂ ਨੇ ਪੱਲੀ ਦੇ ਵਿੱਚ ਇੱਕ ਲਪੇਟ ਕੇ ਇਹਨੂੰ ਜਿਹੜਾ ਹੈਗਾ ਦੱਬਿਆ ਹੋਇਆ ਸੀਗਾ।
ਸਰ, ਇਹ ਰਾਤ ਸਮੇਂ ਹੋਇਆ ਕੰਮ ਸਰ, ਕਿਉਂਕਿ ਆਹ ਪਿੰਡ ਦੇ ਵਿਚਕਾਰ ਹੈ, ਲੱਗਦਾ ਤੁਹਾਨੂੰ ਦਿਨੇ ਹੋਇਆ ਕਿ ਰਾਤ ਨੂੰ ਹੋਇਆ ਇਹ ਕੰਮ?
ਇਹਦੇ ਬਾਰੇ ਹਾਲੇ ਦੇਖੋ ਸਰਸਰੀ ਪਹਿਲੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਇਹਨੂੰ ਪੁੱਛਗਿੱਛ ਕਰਾਂਗੇ ਵੀ ਕਿਸ ਟਾਈਮ ਕਿਸ ਤਰ੍ਹਾਂ ਇਹ ਇਹ ਜਿਹੜਾ ਹੈਗਾ ਕਿਸ ਟਾਈਮ ਅਮਲ ਵਿੱਚ ਲਿਆਂਦਾ ਜਿਹੜਾ ਹੈਗਾ।
ਸਰ, ਮੁੱਢਲੀ ਪੁੱਛਗਿੱਛ ਦੌਰਾਨ ਕੀ ਮੰਨਿਆ ਇਹਨਾਂ ਨੇ ਜੀ ਤੁਸੀਂ?
ਮੁੱਢਲੀ ਪੁੱਛਗਿੱਛ 'ਚ ਇਹਨਾਂ ਨੇ ਇਹੀ ਮੰਨਿਆ ਹੈਗਾ ਵੀ ਇਹ ਜਿਹੜਾ ਅਹ, ਮ੍ਰਿਤਕ ਹੈਗਾ ਬਲਬੀਰ ਸਿੰਘ, ਇਹਨੂੰ ਇਹਨੇ ਗੁਰਪ੍ਰੀਤ ਕੌਰ ਨੇ ਦੱਸਿਆ ਹੈਗਾ ਵੀ ਇਹਨੂੰ ਇਹਨੇ ਬਹਾਨੇ ਸਿਰ ਘਰ ਬੁਲਾ ਲਿਆ, ਘਰ ਬੁਲਾ ਕੇ ਤੇ ਇਹਦੇ ਸਿਰ ਵਿੱਚ ਪਹਿਲਾਂ ਘੋਟਣਾ ਮਾਰਿਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦੇ ਜਦੋਂ ਇਹ ਡਿੱਗ ਪਿਆ, ਬੇਹੋਸ਼ ਹੋ ਗਿਆ, ਤੇ ਇਹਨੂੰ ਜਿਹੜਾ ਹੈ ਦਾਤਰਾਂ ਨਾਲ ਵੱਢ ਕੇ ਤੇ ਆਪਣੀ ਜਿਹੜੀ ਹੈਗੀ ਹੈ ਅਹ ਇਹਦੀ ਘਰ ਵਾਲੀ ਅਹ ਸੁਖਵੀਰ ਕੌਰ ਹੈਗੀ ਆ, ਉਹ ਵੀ ਇਹਦੀ ਪੂਰੀ ਸਲਾਹ ਦੇ ਵਿੱਚ ਰਜਾਮੰਦ ਸੀਗੀ ਤੇ ਉਹ ਵੀ ਇਹਨੂੰ ਕਹਿੰਦੀ ਸੀਗੀ ਵੀ ਇਹਨੂੰ ਆਪਾਂ ਜਿਹੜਾ ਹੈਗਾ ਮੁਕਾਣਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ ਉਹਨੂੰ ਜਿਹੜਾ ਹੈਗਾ ਗੱਟਾ ਦੱਬ ਕੇ ਜਿਹੜਾ ਹੈਗਾ ਪੱਟ ਕੇ ਉਹ ਦਬਾ ਦਿੱਤਾ।
ਰੰਜਿਸ਼ ਕੀ ਸੀ ਸਰ?
ਰੰਜਿਸ਼ ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਕੁਛ ਜੋ ਮੁੱਢਲੀ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੀ ਗੁਰਪ੍ਰੀਤ ਕੌਰ ਹੈਗੀ ਹੈ ਤੇ ਇੱਕ ਸੁਖਵੀਰ ਕੌਰ, ਇਹਨਾਂ ਦਾ ਆਪਸ ਵਿੱਚ ਗਹਿਰਾ ਅਹ, ਸੰਬੰਧ ਸੀਗਾ ਤੇ ਸਹੇਲੀਆਂ ਸੀਗੀਆਂ ਬਹੁਤ ਗੂੜੀਆਂ, ਤੇ ਉਹਦੇ ਸੰਬੰਧ ਚ ਉਹ ਇਹਨੂੰ ਰੋਕਦਾ ਸੀਗਾ ਇਹਦੇ ਕੋਲ ਆਉਣ ਜਾਣ ਤੋਂ, ਤੇ ਜਿਹਦੇ ਕਰਕੇ ਇਹਨਾਂ ਨੇ ਫਿਰ ਉਹਦੇ ਤੋਂ ਖਫਾ ਹੋ ਕੇ ਦੋਨਾਂ ਨੇ ਸਲਾਹ ਬਣਾਈ।